ਭੁੱਲ ਕੇ ਵੀ ਨਾ ਖਾ ਲੈਣਾ ਕਰੇਲੇ ਦੇ ਨਾਲ ਆਹ 6 ਚੀਜ਼ਾਂ, ਨਹੀਂ ਤਾਂ ਲੈਣੇ ਦੇ ਦੇਣੇ ਪੈ ਸਕਦੇ ਨੇ, ਪੈ ਜਾਓਗੇ ਬਿਮਾਰ, ਪੇਟ ਨੂੰ ਲੱਗ ਜਾਣਗੀਆਂ ਕਈ ਬਿਮਾਰੀਆਂ। ਕਰੇਲਾ ਸਿਹਤ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ, ਪਰ ਕੁਝ ਚੀਜ਼ਾਂ ਦੇ ਨਾਲ ਇਸ ਦਾ ਸੇਵਨ ਕਰਨਾ ਤੁਹਾਡੇ ਸਰੀਰ ਦੇ ਲਈ ਨੁਕਸਾਨਦੇਹ ਸਾਬਿਤ ਹੋ ਸਕਦਾ ਹੈ। ਤਾਂ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਕਰੇਲੇ ਨੂੰ ਕਿਹੜੀਆਂ ਚੀਜ਼ਾਂ ਦੇ ਨਾਲ ਨਹੀਂ ਖਾਣਾ ਚਾਹੀਦਾ। ਕਰੇਲਾ ਕੌੜਾ ਜ਼ਰੂਰ ਹੁੰਦਾ ਹੈ, ਪਰ ਇਹ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਇਹ ਤੁਹਾਡੀ ਸ਼ੂਗਰ ਨੂੰ ਕੰਟਰੋਲ ਕਰਨ ਅਤੇ ਇਮਿਊਨਿਟੀ ਵਧਾਉਣ ਦੇ ਵਿੱਚ ਕਾਫੀ ਮਦਦ ਕਰਦਾ ਹੈ। ਦੂਜੇ ਪਾਸੇ ਕੀ ਤੁਸੀਂ ਜਾਣਦੇ ਹੋ ਕਿ ਜੇਕਰ ਕਰੇਲੇ ਦੇ ਨਾਲ ਕੁਝ ਚੀਜ਼ਾਂ ਖਾਧੀਆਂ ਜਾਣ ਤਾਂ ਫਾਇਦੇ ਹੋਣ ਦੀ ਥਾਂ ਨੁਕਸਾਨ ਹੋ ਸਕਦਾ ਹੈ? ਹਾਂ, ਪਰ ਕੁਝ ਚੀਜ਼ਾਂ ਤੁਹਾਨੂੰ ਭੁੱਲ ਕੇ ਵੀ ਕਰੇਲੇ ਦੇ ਨਾਲ ਨਹੀਂ ਖਾਣੀਆਂ ਚਾਹੀਦੀਆਂ, ਕਿਉਂਕਿ ਅਜਿਹਾ ਕਰਨ ਦੇ ਨਾਲ ਫਾਇਦੇ ਦੀ ਥਾਂ ਨੁਕਸਾਨ ਹੋ ਸਕਦਾ ਹੈ, ਭਾਵ ਕਿ ਤੁਸੀਂ ਬਿਮਾਰ ਪੈ ਸਕਦੇ ਹੋ। ਜਿਵੇਂ ਕਿ ਦਹੀਂ ਅਤੇ ਕਰੇਲਾ। ਦਹੀਂ ਅਤੇ ਕਰੇਲਾ ਇਕੱਠੇ ਖਾਣਾ ਠੀਕ ਨਹੀਂ ਹੈ। ਇਹਨਾਂ ਨੂੰ ਇਕੱਠੇ ਖਾਣ ਦੇ ਨਾਲ ਗੈਸ, ਪੇਟ ਫੁੱਲਣਾ ਅਤੇ ਪੇਟ ਦਰਦ ਵਰਗੀਆਂ ਪਾਚਨ ਸਮੱਸਿਆਵਾਂ ਹੋ ਸਕਦੀਆਂ ਨੇ। ਇਹ ਸੁਮੇਲ ਸਰੀਰ ਦੇ ਵਿੱਚ ਸੰਤੁਲਨ ਨੂੰ ਵਿਗਾੜ ਸਕਦਾ ਹੈ। ਫਿਰ ਗੱਲ ਆਉਂਦੀ ਹੈ ਅਚਾਰ ਅਤੇ ਕਰੇਲਾ। ਜੀ ਹਾਂ, ਅਚਾਰ ਤਾਂ ਵੈਸੇ ਹੀ ਮਸਾਲੇਦਾਰ ਹੈ ਅਤੇ ਖੱਟਾ ਹੁੰਦਾ ਹੈ। ਜੇਕਰ ਇਸ ਨੂੰ ਕਰੇਲੇ ਦੇ ਨਾਲ ਖਾਧਾ ਜਾਵੇ ਤਾਂ ਐਸਿਡਿਟੀ ਅਤੇ ਪੇਟ ਦੇ ਵਿੱਚ ਜਲਣ ਵਰਗੀਆਂ ਸਮੱਸਿਆਵਾਂ ਵੱਧ ਸਕਦੀਆਂ ਨੇ। ਖਾਸ ਕਰਕੇ ਜਿਨ੍ਹਾਂ ਦੀ ਪਾਚਨ ਕਿਰਿਆ ਕਮਜ਼ੋਰ ਹੈ, ਉਹਨਾਂ ਨੂੰ ਇਹ ਬਿਲਕੁਲ ਨਹੀਂ ਖਾਣਾ ਚਾਹੀਦਾ। ਫਿਰ ਗੱਲ ਆਉਂਦੀ ਹੈ ਕਟਹਲ ਅਤੇ ਕਰੇਲਾ। ਜੀ ਹਾਂ, ਕਟਹਲ ਅਤੇ ਕਰੇਲਾ ਦੋਵੇਂ ਹੀ ਭਾਰੀ ਭੋਜਨ ਨੇ। ਇਹਨਾਂ ਨੂੰ ਇਕੱਠੇ ਖਾਣ ਦੇ ਨਾਲ ਪੇਟ ਦੇ ਵਿੱਚ ਜੋ ਕਿ ਭਾਰੀਪਨ, ਗੈਸ ਅਤੇ ਬਦਹਜ਼ਮੀ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਜਿਨ੍ਹਾਂ ਲੋਕਾਂ ਨੂੰ ਪੇਟ ਸੰਬੰਧੀ ਸਮੱਸਿਆਵਾਂ ਹਨ, ਉਹਨਾਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ। ਫਿਰ ਗੱਲ ਆਉਂਦੀ ਹੈ ਆਲੂ ਅਤੇ ਕਰੇਲਾ। ਜੀ ਹਾਂ, ਕਰੇਲਾ ਸ਼ੂਗਰ ਦੇ ਵਿੱਚ ਫਾਇਦੇਮੰਦ ਮੰਨਿਆ ਜਾਂਦਾ ਹੈ, ਪਰ ਜੇਕਰ ਤੁਸੀਂ ਇਸ ਨੂੰ ਆਲੂ ਦੇ ਨਾਲ ਖਾਂਦੇ ਹੋ ਤਾਂ ਇਸ ਦਾ ਪ੍ਰਭਾਵ ਘੱਟ ਹੋ ਸਕਦਾ ਹੈ। ਆਲੂਆਂ ਦੇ ਵਿੱਚ ਸਟਾਰਚ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਬਲੱਡ ਸ਼ੂਗਰ ਦੇ ਪੱਧਰ ਨੂੰ ਵਧਾ ਸਕਦੀ ਹੈ। ਫਿਰ ਆਉਂਦਾ ਹੈ ਦੁੱਧ। ਜੀ ਹਾਂ, ਦੁੱਧ ਅਤੇ ਕਰੇਲਾ ਦੇ ਸੇਵਨ ਤੁਰੰਤ ਬਾਅਦ, ਦੱਸਦੇ ਕਿ ਕਰੇਲੇ ਦੇ ਸੇਵਨ ਤੋਂ ਬਾਅਦ ਤੁਰੰਤ ਜੇਕਰ ਦੁੱਧ ਪੀਤਾ ਜਾਂਦਾ ਹੈਗਾ ਤੇ ਉਹ ਉਸ ਦੇ ਨਾਲ ਬਦਹਜ਼ਮੀ ਹੋ ਸਕਦੀ ਹੈ। ਇਸ ਦੇ ਨਾਲ ਪੇਟ ਗੈਸ, ਬਦਹਜ਼ਮੀ ਅਤੇ ਅਲਰਜੀ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਕਰੇਲੇ ਅਤੇ ਦੁੱਧ ਦਾ ਮਿਸ਼ਰਣ ਸਰੀਰ ਦੇ ਲਈ ਚੰਗਾ ਨਹੀਂ ਹੈ। ਫਿਰ ਗੱਲ ਆਉਂਦੀ ਹੈ ਨਿੰਬੂ। ਜੀ ਹਾਂ, ਨਿੰਬੂ ਅਤੇ ਕਰੇਲਾ। ਨਿੰਬੂ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦਾ ਹੈ ਅਤੇ ਕਰੇਲਾ ਔਸ਼ਧੀ ਗੁਣਾਂ ਦੇ ਨਾਲ ਵੀ ਭਰਪੂਰ ਹੁੰਦਾ ਹੈ, ਪਰ ਦੋਵਾਂ ਨੂੰ ਇਕੱਠੇ ਖਾਣ ਦੇ ਨਾਲ ਕਰੇਲੇ ਦੇ ਔਸ਼ਧੀ ਗੁਣ ਘੱਟ ਜਾਂਦੇ ਨੇ ਅਤੇ ਪੇਟ ਦੇ ਵਿੱਚ ਐਸਿਡ ਦਾ ਪੱਧਰ ਵੱਧ। ਭੁੱਲ ਕੇ ਵੀ ਨਾ ਖਾ ਲੈਣਾ ਕਰੇਲੇ ਦੇ ਨਾਲ ਆਹ 6 ਚੀਜ਼ਾਂ, ਨਹੀਂ ਤਾਂ ਲੈਣੇ ਦੇ ਦੇਣੇ ਪੈ ਸਕਦੇ ਨੇ, ਪੈ ਜਾਓਗੇ ਬਿਮਾਰ, ਪੇਟ ਨੂੰ ਲੱਗ ਜਾਣਗੀਆਂ ਕਈ ਬਿਮਾਰੀਆਂ। ਕਰੇਲਾ ਸਿਹਤ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ, ਪਰ ਕੁਝ ਚੀਜ਼ਾਂ ਦੇ ਨਾਲ ਇਸ ਦਾ ਸੇਵਨ ਕਰਨਾ ਤੁਹਾਡੇ ਸਰੀਰ ਦੇ ਲਈ ਨੁਕਸਾਨਦੇਹ ਸਾਬਿਤ ਹੋ ਸਕਦਾ ਹੈ। ਤਾਂ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਕਰੇਲੇ ਨੂੰ ਕਿਹੜੀਆਂ ਚੀਜ਼ਾਂ ਦੇ ਨਾਲ ਨਹੀਂ ਖਾਣਾ ਚਾਹੀਦਾ। ਕਰੇਲਾ ਕੌੜਾ ਜ਼ਰੂਰ ਹੁੰਦਾ ਹੈ, ਪਰ ਇਹ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਇਹ ਤੁਹਾਡੀ ਸ਼ੂਗਰ ਨੂੰ ਕੰਟਰੋਲ ਕਰਨ ਅਤੇ ਇਮਿਊਨਿਟੀ ਵਧਾਉਣ ਦੇ ਵਿੱਚ ਕਾਫੀ ਮਦਦ ਕਰਦਾ ਹੈ। ਦੂਜੇ ਪਾਸੇ ਕੀ ਤੁਸੀਂ ਜਾਣਦੇ ਹੋ ਕਿ ਜੇਕਰ ਕਰੇਲੇ ਦੇ ਨਾਲ ਕੁਝ ਚੀਜ਼ਾਂ ਖਾਧੀਆਂ ਜਾਣ ਤਾਂ ਫਾਇਦੇ ਹੋਣ ਦੀ ਥਾਂ ਨੁਕਸਾਨ ਹੋ ਸਕਦਾ ਹੈ?
ਹਾਂ, ਪਰ ਕੁਝ ਚੀਜ਼ਾਂ ਤੁਹਾਨੂੰ ਭੁੱਲ ਕੇ ਵੀ ਕਰੇਲੇ ਦੇ ਨਾਲ ਨਹੀਂ ਖਾਣੀਆਂ ਚਾਹੀਦੀਆਂ, ਕਿਉਂਕਿ ਅਜਿਹਾ ਕਰਨ ਦੇ ਨਾਲ ਫਾਇਦੇ ਦੀ ਥਾਂ ਨੁਕਸਾਨ ਹੋ ਸਕਦਾ ਹੈ, ਭਾਵ ਕਿ ਤੁਸੀਂ ਬਿਮਾਰ ਪੈ ਸਕਦੇ ਹੋ। ਜਿਵੇਂ ਕਿ ਦਹੀਂ ਅਤੇ ਕਰੇਲਾ। ਦਹੀਂ ਅਤੇ ਕਰੇਲਾ ਇਕੱਠੇ ਖਾਣਾ ਠੀਕ ਨਹੀਂ ਹੈ। ਇਹਨਾਂ ਨੂੰ ਇਕੱਠੇ ਖਾਣ ਦੇ ਨਾਲ ਗੈਸ, ਪੇਟ ਫੁੱਲਣਾ ਅਤੇ ਪੇਟ ਦਰਦ ਵਰਗੀਆਂ ਪਾਚਨ ਸਮੱਸਿਆਵਾਂ ਹੋ ਸਕਦੀਆਂ ਨੇ। ਇਹ ਸੁਮੇਲ ਸਰੀਰ ਦੇ ਵਿੱਚ ਸੰਤੁਲਨ ਨੂੰ ਵਿਗਾੜ ਸਕਦਾ ਹੈ। ਫਿਰ ਗੱਲ ਆਉਂਦੀ ਹੈ ਅਚਾਰ ਅਤੇ ਕਰੇਲਾ। ਜੀ ਹਾਂ, ਅਚਾਰ ਤਾਂ ਵੈਸੇ ਹੀ ਮਸਾਲੇਦਾਰ ਹੈ ਅਤੇ ਖੱਟਾ ਹੁੰਦਾ ਹੈ। ਜੇਕਰ ਇਸ ਨੂੰ ਕਰੇਲੇ ਦੇ ਨਾਲ ਖਾਧਾ ਜਾਵੇ ਤਾਂ ਐਸਿਡਿਟੀ ਅਤੇ ਪੇਟ ਦੇ ਵਿੱਚ ਜਲਣ ਵਰਗੀਆਂ ਸਮੱਸਿਆਵਾਂ ਵੱਧ ਸਕਦੀਆਂ ਨੇ। ਖਾਸ ਕਰਕੇ ਜਿਨ੍ਹਾਂ ਦੀ ਪਾਚਨ ਕਿਰਿਆ ਕਮਜ਼ੋਰ ਹੈ, ਉਹਨਾਂ ਨੂੰ ਇਹ ਬਿਲਕੁਲ ਨਹੀਂ ਖਾਣਾ ਚਾਹੀਦਾ। ਫਿਰ ਗੱਲ ਆਉਂਦੀ ਹੈ ਕਟਹਲ ਅਤੇ ਕਰੇਲਾ। ਜੀ ਹਾਂ, ਕਟਹਲ ਅਤੇ ਕਰੇਲਾ ਦੋਵੇਂ ਹੀ ਭਾਰੀ ਭੋਜਨ ਨੇ। ਇਹਨਾਂ ਨੂੰ ਇਕੱਠੇ ਖਾਣ ਦੇ ਨਾਲ ਪੇਟ ਦੇ ਵਿੱਚ ਜੋ ਕਿ ਭਾਰੀਪਨ, ਗੈਸ ਅਤੇ ਬਦਹਜ਼ਮੀ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਜਿਨ੍ਹਾਂ ਲੋਕਾਂ ਨੂੰ ਪੇਟ ਸੰਬੰਧੀ ਸਮੱਸਿਆਵਾਂ ਹਨ, ਉਹਨਾਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ। ਫਿਰ ਗੱਲ ਆਉਂਦੀ ਹੈ ਆਲੂ ਅਤੇ ਕਰੇਲਾ। ਜੀ ਹਾਂ, ਕਰੇਲਾ ਸ਼ੂਗਰ ਦੇ ਵਿੱਚ ਫਾਇਦੇਮੰਦ ਮੰਨਿਆ ਜਾਂਦਾ ਹੈ, ਪਰ ਜੇਕਰ ਤੁਸੀਂ ਇਸ ਨੂੰ ਆਲੂ ਦੇ ਨਾਲ ਖਾਂਦੇ ਹੋ ਤਾਂ ਇਸ ਦਾ ਪ੍ਰਭਾਵ ਘੱਟ ਹੋ ਸਕਦਾ ਹੈ। ਆਲੂਆਂ ਦੇ ਵਿੱਚ ਸਟਾਰਚ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਬਲੱਡ ਸ਼ੂਗਰ ਦੇ ਪੱਧਰ ਨੂੰ ਵਧਾ ਸਕਦੀ ਹੈ। ਫਿਰ ਆਉਂਦਾ ਹੈ ਦੁੱਧ। ਜੀ ਹਾਂ, ਦੁੱਧ ਅਤੇ ਕਰੇਲਾ ਦੇ ਸੇਵਨ ਤੁਰੰਤ ਬਾਅਦ, ਦੱਸਦੇ ਕਿ ਕਰੇਲੇ ਦੇ ਸੇਵਨ ਤੋਂ ਬਾਅਦ ਤੁਰੰਤ ਜੇਕਰ ਦੁੱਧ ਜੇਕਰ ਪੀਤਾ ਜਾਂਦਾ ਹੈਗਾ ਤੇ ਉਹ ਉਸ ਦੇ ਨਾਲ ਬਦਹਜ਼ਮੀ ਹੋ ਸਕਦੀ ਹੈ। ਇਸ ਦੇ ਨਾਲ ਪੇਟ ਗੈਸ, ਬਦਹਜ਼ਮੀ ਅਤੇ ਅਲਰਜੀ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਕਰੇਲੇ ਅਤੇ ਦੁੱਧ ਦਾ ਮਿਸ਼ਰਣ ਸਰੀਰ ਦੇ ਲਈ ਚੰਗਾ ਨਹੀਂ ਹੈ। ਫਿਰ ਗੱਲ ਆਉਂਦੀ ਹੈ ਨਿੰਬੂ। ਜੀ ਹਾਂ, ਨਿੰਬੂ ਅਤੇ ਕਰੇਲਾ। ਨਿੰਬੂ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦਾ ਹੈ ਅਤੇ ਕਰੇਲਾ ਔਸ਼ਧੀ ਗੁਣਾਂ ਦੇ ਨਾਲ ਵੀ ਭਰਪੂਰ ਹੁੰਦਾ ਹੈ, ਪਰ ਦੋਵਾਂ ਨੂੰ ਇਕੱਠੇ ਖਾਣ ਦੇ ਨਾਲ ਕਰੇਲੇ ਦੇ ਔਸ਼ਧੀ ਗੁਣ ਘੱਟ ਜਾਂਦੇ ਨੇ ਅਤੇ ਪੇਟ ਦੇ ਵਿੱਚ ਐਸਿਡ ਦਾ ਪੱਧਰ ਵੱਧ।